ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਧੰਨ ਧੰਨ ਗੁਰੂ ਸਵਾਰੀ ਸਤਿ ਸੰਗਤ ਜੀਓ, ਧੰਨ ਧੰਨ ਸਾਹਿਬ ਸ੍ਰੀ ਗੁਰੂ ਹਰਗੋਬਿੰਦ ਸਾਹਿਬ ਜੀ, ਤਿੰਨਾਂ ਦਾ ਅੱਜ ਗੁਰਿਆਈ ਦਿਵਸ ਹੈ ਪਿਆਰਿਓ। ਗੁਰਤਾ ਗੱਦੀ ਅੱਜ ਦੇ ਦਿਨ ਪ੍ਰਾਪਤ ਹੋਈ। ਸਾਹਿਬ ਸ੍ਰੀ ਗੁਰੂ ਅਰਜਨ ਦੇਵ ਜੀ ਤਿੰਨਾਂ ਦੇ ਗ੍ਰਹਿ ਵਿਖੇ ਬਹੁਤ ਸਮੇਂ ਬਾਅਦ ਸਤਿਗੁਰੂ ਨੇ ਕਿਰਪਾ ਕੀਤੀ ਔਰ 1595 9 ਜੂਨ ਨੂੰ ਧੰਨ ਧੰਨ ਸਾਹਿਬ ਸ੍ਰੀ ਗੁਰੂ ਹਰਗੋਬਿੰਦ ਸਾਹਿਬ ਜੀ ਦਾ ਆਗਮਨ ਹੋਇਆ, ਪ੍ਰਕਾਸ਼ ਹੋਇਆ। ਔਰ ਪ੍ਰਕਾਸ਼ ਕਿਸ ਜਗ੍ਹਾ ਤੇ ਹੋਇਆ ਪਿਆਰਿਓ? ਗੁਰੂ ਕੀ ਵਡਾਲੀ ਛੇਹਰਟਾ, ਹੇਮੇ ਚੌਧਰੀ ਦੀ ਹਵੇਲੀ ਦੇ ਵਿੱਚ। ਸਹਿਜੇ ਸਹਿਜੇ ਸਮਾਂ ਪਿਆ, ਹਰਗੋਬਿੰਦ ਸਾਹਿਬ ਜੀ ਜਵਾਨ ਹੋਏ। ਬੜੀਆਂ ਉਹਨਾਂ ਦੇ ਉੱਤੇ ਕਸ਼ਟਮਈ ਦਿੱਕਤਾਂ ਵੀ ਆਈਆਂ, ਸ਼ਰੀਕਾਂ ਨੇ ਮਾਰਨ ਦੀਆਂ ਬੜੀਆਂ ਚਾਲਾਂ ਚੱਲੀਆਂ, ਪਰ ਸਤਿਗੁਰੂ ਸਾਚੇ ਦੀਆ ਭੇਜ ਉਹ ਸਦਾ ਸਲਾਮਤ ਰਹੇ, ਕਿਉਂਕਿ ਉਹਨਾਂ ਗੁਰਤਾ ਗੱਦੀ ਦੇ ਵਾਰਸ ਬਣਨਾ ਸੀ। ਇਸ ਕਰਕੇ ਸਤਿਗੁਰੂ ਦੀ ਉਹਨਾਂ ਤੇ ਸੰਪੂਰਨ ਕਿਰਪਾ ਸੀ। ਬੜੇ ਬੜੇ ਕਸ਼ਟ ਆਏ ਔਰ ਸਤਿਗੁਰੂ ਸੱਚੇ ਪਾਤਸ਼ਾਹ ਦੀ ਕਿਰਪਾ ਦੇ ਨਾਲ ਆਪ ਜੀ ਨੂੰ ਬਾਬਾ ਬੁੱਢਾ ਜੀ ਨੇ ਬਾਣੀ ਬਾਣੇ ਦੇ ਵਿੱਚ ਨਿਪੁੰਨ ਕੀਤਾ, ਘੋੜ ਸਵਾਰੀ ਦੇ ਵਿੱਚ ਨਿਪੁੰਨ ਕੀਤਾ, ਗੱਤਕਾ ਬਾਜ਼ੀ ਦੇ ਵਿੱਚ ਨਿਪੁੰਨ ਕੀਤਾ ਔਰ ਪਿਆਰਿਓ ਹਰ ਤਰ੍ਹਾਂ ਜੰਗੀ ਜੌਹਰਾਂ ਵਾਸਤੇ ਵੀ ਤਿਆਰ ਕੀਤਾ, ਜਿਵੇਂ ਕਿ ਪਹਿਲਾਂ ਹੀ ਪਤਾ ਹੁੰਦਾ ਹੈ। ਔਰ ਸਾਹਿਬ ਸ੍ਰੀ ਗੁਰੂ ਹਰਗੋਬਿੰਦ ਸਾਹਿਬ ਜੀ ਦਾ ਕੱਦ ਬਹੁਤ ਕੱਦ ਜ਼ਿਆਦਾ ਸੀ, ਬੜੇ ਸੁੰਦਰ ਸੋਹਣੇ ਜਵਾਨ ਸਨ। 6.5 ਮਣ ਪੱਕਾ ਵਜ਼ਨ ਸੀ ਪਿਆਰਿਓ ਉਹਨਾਂ ਦਾ। ਇੱਕ ਘੋੜੀ ਦੇ ਉੱਤੇ ਸਵਾਰੀ ਕਰਕੇ ਕਿਤੇ ਜਾ ਨਹੀਂ ਸੀ ਸਕਦੇ, ਵਾਰੀ ਦੇ ਨਾਲ ਉਹਨਾਂ ਦੀ ਸਵਾਰੀ ਬਦਲਣੀ ਪੈਂਦੀ ਸੀ। ਇੱਕ ਸਮਾਂ ਆਇਆ, ਹਰਿਮੰਦਰ ਸਾਹਿਬ ਦੀ ਨੀਂਹ ਸਾਈਂ ਮੀਆਂ ਮੀਰ ਨੇ ਰੱਖੀ ਸੀ। ਔਰ ਪਿਆਰਿਓ, ਇੱਕ ਵਾਰ ਉਹਨਾਂ ਨੇ ਬਚਨ ਕੀਤਾ ਸਾਹਿਬ ਸ੍ਰੀ ਗੁਰੂ ਅਰਜਨ ਦੇਵ ਜੀ ਨੂੰ ਕਿ ਗੁਰਬਾਣੀ ਦੇ ਵਿੱਚ ਹੈ, ਤਨ ਮਨ ਕਾਟ ਕਾਟ ਸਭ ਅਰਪੀ, ਵਿੱਚ ਅਗਨੀ ਆਪ ਜਲਾਈ।
ਇਸ ਦਾ ਮਤਲਬ ਕੀ ਹੈ? ਸ੍ਰੀ ਗੁਰੂ ਅਰਜਨ ਸਾਹਿਬ ਜੀ ਮੁਸਕਰਾ ਪਏ ਤੇ ਦੱਸਿਆ, ਨਹੀਂ, ਮਨ ਦੇ ਵਿੱਚ ਮੀਆਂ ਮੀਰ ਦੇ ਸ਼ੰਕਾ ਹੈ ਕਿ ਜੇ ਇਹ ਬਾਣੀ ਲਿਖੀ ਹੈ ਤੇ ਸਤਿਗੁਰੂ ਇਹਦੀ ਵਾਰਤਾਲਾਪ ਸਾਡੇ ਨਾਲ ਸਾਂਝੀ ਕਿਉਂ ਨਹੀਂ ਕਰਦੇ? ਹੱਸ ਪਏ, ਪੁੱਛਿਆ, ਕਹਿੰਦੇ ਕੋਈ ਨਹੀਂ, ਸਮਾਂ ਆ ਗਿਆ ਸਾਈਂ ਜੀ, ਤੁਹਾਨੂੰ ਆਪੇ ਹੀ ਇਹ ਪੰਕਤੀ ਸਪਸ਼ਟ ਹੋ ਜਾਵੇਗੀ। ਸਮਾਂ ਪਿਆ, ਹਰਗੋਬਿੰਦ ਸਾਹਿਬ ਜਦੋਂ ਜਵਾਨ ਹੋਏ, ਚੰਦੂ ਆਪਣੀ ਬੱਚੀ ਲਈ ਵਰ ਟੋਲਦਾ ਸੀ। ਉਸ ਵੇਲੇ ਸੋਹਣਾ ਸੁਨੱਖਾ ਜਵਾਨ ਵੇਖ ਕੇ ਤੇ ਹਰਗੋਬਿੰਦ ਸਾਹਿਬ ਜੀ ਨੂੰ ਉਸਦੇ ਜਿਹੜੇ ਆਦਮੀ ਸੀ ਉਹ ਰਿਸ਼ਤਾ ਪੱਕਾ ਕਰਕੇ ਜਦੋਂ ਚੰਦੂ ਨੂੰ ਜਾ ਕੇ ਦੱਸਿਆ ਤੇ ਚੰਦੂ ਦੇ ਮਨ ਦੇ ਵਿੱਚ ਬੜਾ ਪਿਆਰਿਓ ਹੰਕਾਰ ਸੀ। ਹੰਕਾਰੇ ਹੋਏ ਚੰਦੂ ਨੇ ਕਿਹਾ ਕਿ ਚੁਬਾਰੇ ਦੀ ਇੱਟ ਮੋਰੀ ਨੂੰ ਲਾ ਆਏ ਹੋ। ਤੇ ਜਿਸ ਵੇਲੇ ਇਹ ਬਚਨ ਸੰਗਤ ਦੇ ਵਿੱਚ ਪਤਾ ਲੱਗੇ ਤੇ ਸਤਿਗੁਰੂ ਨੇ ਸੰਗਤ ਨੂੰ ਮਹਿਮਾ ਬਖਸ਼ਿਸ਼ ਕੀਤੀ। ਪਿਆਰਿਓ, ਕਿਹਾ ਹੈ 19 ਹਿੱਸੇ ਸਤਿਗੁਰੂ ਤੇ 21 ਹਿੱਸੇ ਸੰਗਤ। ਸੰਗਤ ਨੇ ਕਿਹਾ, ਮਹਾਰਾਜ, ਐਸੇ ਹੰਕਾਰੀ ਪੁਰਸ਼ ਦੀ ਬੇਟੀ ਦਾ ਰਿਸ਼ਤਾ ਨਹੀਂ ਲੈਣਾ। ਸਤਿਗੁਰੂ ਕਹਿਣ ਲੱਗੇ, ਅਗਰ ਤੁਹਾਡੀ ਸੰਗਤ ਦੀ ਇੱਛਾ ਹੈ ਤੇ ਫਿਰ ਨਹੀਂ ਲੈਣਾ। ਪਹਿਲੀ ਗੱਲ ਤਾਂ ਚੰਦੂ ਦੇ ਮਨ ਦੇ ਵਿੱਚ ਇਹੀ ਵੱਜੀ ਕਿ ਜਵਾਬ ਹੋਇਆ ਰਿਸ਼ਤੇ ਦਾ, ਗੱਲਾਂ ਆਪਣੇ ਮੂੰਹੋਂ ਉਹਦੇ ਮਾੜੀਆਂ ਨਿਕਲੀਆਂ ਸਨ। ਅਖੀਰ ਕੋਈ ਮੌਕਾ ਲੱਭਦਾ ਸੀ ਕਿ ਕੋਈ ਮੌਕਾ ਤਾੜ ਕੇ ਤੇ ਗੁਰੂ ਅਰਜਨ ਸਾਹਿਬ ਜੀ ਨੂੰ ਨੀਵਾਂ ਦਿਖਾਇਆ ਜਾਵੇ। ਉਧਰੋਂ ਤੋਜਕੇ ਜਹਾਂਗੀਰੀ ਦੇ ਵਿੱਚ ਜਹਾਂਗੀਰ ਲਿਖਦਾ ਹੈ ਕਿ ਇੱਕ ਅਰਜਨ ਨਾਮ ਦਾ ਹਿੰਦੂ ਠੱਗੀ ਦੀ ਦੁਕਾਨ ਚਲਾਉਂਦਾ ਹੈ, ਮੇਰਾ ਦਿਲ ਕਰਦਾ ਕਿ ਮੈਂ ਇਹਦੀ ਠੱਗੀ ਦੀ ਦੁਕਾਨ ਬੰਦ ਕਰਾਂ। ਐਸਾ ਭਾਣਾ, ਐਸਾ ਮੌਕਾ ਬਣਿਆ ਕਿ ਜਦੋਂ ਜਹਾਂਗੀਰ ਕਿਤੇ ਆਇਆ ਲਾਹੌਰ ਦੇ ਵਿੱਚ ਤੇ ਚੰਦੂ ਨੇ ਸਾਹਿਬ ਸ੍ਰੀ ਗੁਰੂ ਅਰਜਨ ਦੇਵ ਜੀ ਦੇ ਬਾਰੇ ਮਾੜਾ ਚੰਗਾ ਕੰਨ ਭਰ ਕੇ ਪਿਆਰਿਓ ਤੇ ਉਹਦੇ ਕੋਲੋਂ ਗ੍ਰਿਫਤਾਰੀ ਦੇ ਵਾਰੰਟ ਜਾਰੀ ਕਰਵਾ ਲਏ ਔਰ ਜਹਾਂਗੀਰ ਗ੍ਰਿਫਤਾਰੀ ਦੇ ਵਾਰੰਟ ਜਾਰੀ ਕਰਕੇ ਉੱਥੋਂ ਰਵਾਨਾ ਹੋ ਗਿਆ। ਚੰਦੂ ਨੇ ਗੁਰੂ ਸਾਹਿਬਾਂ ਨੂੰ ਪਕੜ ਲਿਆ। ਗੁਰੂ ਸਾਹਿਬ ਨੂੰ ਫੜ ਕੇ ਲਿਜਾ ਕੇ ਹਵੇਲੀ ਦੇ ਵਿੱਚ ਬੰਦ ਕੀਤਾ।
ਤੇ ਪਿਆਰਿਓ, ਬੜੇ ਤਰ੍ਹਾਂ ਦੇ ਡਰਾਵੇ ਦਿੱਤੇ ਆ ਕਿ ਇੱਕ ਤੂੰ ਲੜਕੀ ਦਾ ਰਿਸ਼ਤਾ ਨਹੀਂ ਲੈ ਰਿਹਾ, ਮੰਨਿਆ, ਦੂਜੇ ਨੰਬਰ ਦੇ ਵਿੱਚ ਤੂੰ ਇਸਲਾਮ ਧਰਮ ਕਬੂਲ ਕਰ ਲੈ, ਨਹੀਂ ਤੇ ਜਾਸਾ ਐਕਟ ਦੇ ਅਧੀਨ ਤੈਨੂੰ ਤਸੀਹੇ ਦਿੱਤੇ ਜਾਣਗੇ। ਗੁਰੂ ਅਰਜਨ ਸਾਹਿਬ ਕਹਿਣ ਲੱਗੇ, ਭਲਿਆ ਤੇਥੋਂ ਜੋ ਹੁੰਦਾ ਤੂੰ ਕਰ ਲੈ, ਅਸੀਂ ਕਦੇ ਇਸਲਾਮ ਕਬੂਲ ਨਹੀਂ ਕਰਾਂਗੇ ਤੇ ਨਾ ਹੀ ਤੇਰੀ ਬੇਟੀ ਦਾ ਰਿਸ਼ਤਾ ਲਵਾਂਗੇ ਆਪਣੇ ਬੇਟੇ ਵਾਸਤੇ, ਹਰਗੋਬਿੰਦ ਸਾਹਿਬ ਜੀ ਵਾਸਤੇ ਅਸੀਂ ਰਿਸ਼ਤਾ ਨਹੀਂ ਲਵਾਂਗੇ। ਹੁਣ ਤਸੀਹਿਆਂ ਦਾ ਦੌਰ ਚਾਲੂ ਹੋ ਗਿਆ। ਸਤਿਗੁਰਾਂ ਨੂੰ ਹਵੇਲੀ ਦੇ ਵਿੱਚ ਕਹਿੰਦੇ ਕਿ ਚਿੜੀ ਵੀ ਪਰ ਨਹੀਂ ਸੀ ਮਾਰਦੀ, ਉਸ ਹਵੇਲੀ ਦੇ ਵਿੱਚ ਕੋਈ ਜਾ ਨਹੀਂ ਸੀ ਸਕਦਾ। ਤੱਤੀਆਂ ਤਵੀਆਂ ਤੇ ਬਿਠਾਇਆ ਗਿਆ। ਚਿਰੜ ਚਿਰੜ ਕਰਕੇ ਚਰਬੀ ਜਿਹੜੀ ਸਰੀਰ ਦਾ ਸਾਥ ਛੱਡਦੀ ਹੈ। ਪਰ ਪਿਆਰਿਓ, ਜਿਹੜੇ ਗੁਰੂ ਦੇ ਪਿਆਰੇ ਹੁੰਦੇ ਨੇ, ਉਹਨਾਂ ਦਾ ਤਨ ਮਨ ਧਨ ਸਭ ਸਰੀਰ ਅਕਾਲ ਪੁਰਖ ਪਰਮਾਤਮਾ ਦਾ ਹੋ ਜਾਂਦਾ ਹੈ। ਉਹਨਾਂ ਨੂੰ ਦੁੱਖ ਪਾਉਂਦਾ ਨਹੀਂ, ਦੁੱਖ ਆਉਂਦੇ ਜ਼ਰੂਰ ਹੈ। ਪਿਆਰਿਓ, ਜਿਸ ਵੇਲੇ ਸਿਰ ਦੇ ਉੱਤੇ ਗੱਦਤੇ ਭੜਪੂੰਜੇ ਦੇ ਰਾਹੀਂ ਤੱਤੀ ਰੇਤਾ ਪਵਾਈ ਗਈ, ਸਰੀਰ ਜਿਹੜਾ ਸੀ ਉਹ ਚਰਬੀ ਚਿਰੜ ਚਿਰੜ ਕਰਦੀ ਸੀ ਤਵੀ ਦੇ ਉੱਤੇ, ਉਬਲਦੀ ਦੇਗ ਦੇ ਵਿੱਚ ਪਿਆਰਿਓ ਬਿਠਾਇਆ ਗਿਆ, ਸਰੀਰ ਨੂੰ ਉਬਾਲਿਆ ਗਿਆ। ਚੰਦੂ ਦੀ ਨੂੰਹ ਬੜੀ ਰੱਬ ਦੀ ਮੰਨਣ ਵਾਲੀ ਸੀ, ਪ੍ਰੇਮ ਵਾਲੀ ਸੀ। ਤੇ ਪਿਆਰਿਓ ਵੇਖੋ, ਸੋਨੇ ਦੇ ਗਹਿਣੇ ਪਹਿਰੇਦਾਰਾਂ ਨੂੰ ਦੇ ਕੇ ਗੁਰੂ ਸਾਹਿਬ ਨੂੰ ਮਿਲਣ ਵਾਸਤੇ ਆਈ ਔਰ ਗੁੜ ਦਾ ਸ਼ਰਬਤ ਬਣਾ ਕੇ ਲਿਆਈ। ਇਤਨੀ ਗਰਮੀ ਦੇ ਵਿੱਚ ਤਵੀ ਦੇ ਉੱਤੇ ਬਿਠਾਇਆ ਹੈ, ਗਰਮੀ ਅੰਦਰ ਭੜਕੀ ਹੋਵੇਗੀ, ਸਤਿਗੁਰਾਂ ਦਾ ਹਿਰਦਾ ਸ਼ਾਂਤ ਹੋਵੇ। ਸਤਿਗੁਰਾਂ ਨੇ ਬੜਾ ਪਿਆਰ ਉਹਦਾ ਵੇਖ ਕੇ ਕਿਹਾ, ਬੱਚੀ, ਤੇਰੀ ਸੇਵਾ ਪ੍ਰਵਾਨ, ਤੇਰੀ ਇਹੀ ਸੇਵਾ ਆਉਣ ਵਾਲੇ ਸਮੇਂ ਦੇ ਵਿੱਚ ਪ੍ਰਚਲਿਤ ਹੋਵੇਗੀ। ਜਿਹੜਾ ਪਿਆਰਿਓ ਅੱਜ ਅਸੀਂ ਜਿਸ ਨੂੰ ਨਿਮਾਣੀ ਕਾਸ਼ਤੀ ਕਹਿ ਦਿੰਦੇ ਹਾਂ, ਛਬੀਲਾਂ ਲਗਾਉਣੇ ਹਾਂ, ਇਹ ਉੱਥੋਂ ਪ੍ਰਥਾ ਪ੍ਰਚਲਿਤ ਹੋਈ ਹੈ। ਸੋ ਉਹਦੇ ਜਾਣ ਤੋਂ ਬਾਅਦ ਸਾਈਂ ਮੀਆਂ ਮੀਰ ਆਇਆ। ਸਾਈਂ ਮੀਆਂ ਮੀਰ ਨੇ ਗੁਰੂ ਸਾਹਿਬ ਜੀ ਦਾ ਸਰੀਰ ਦੇਖਿਆ। ਜਿਸ ਵੇਲੇ ਤਵੀ ਦੇ ਉੱਤੇ ਪਿਘਲ ਪਿਘਲ ਕੇ ਚਰਬੀ ਡਿੱਗਦੀ ਹੈ, ਧਾਹਾਂ ਮਾਰਨ ਲੱਗ ਪਿਆ, ਧਾਹਾਂ। ਕਹਿੰਦਾ, ਸਤਿਗੁਰੂ, ਮੈਂ ਇੱਕ ਪੰਕਤੀ ਪੁੱਛੀ ਸੀ, ਤੂੰ ਮੁਸਕਰਾ ਕੇ ਕਿਹਾ ਸੀ, ਅੱਜ ਉਸ ਪੰਕਤੀ ਦਾ ਮੈਨੂੰ ਜਵਾਬ ਮਿਲ ਗਿਆ। ਤਨ ਮਨ ਕਾਢ ਕਾਢ ਸਭ ਅਰਪੀ, ਵਿੱਚ ਅਗਨੀ ਆਪ ਜਲਾਈ, ਤੇ ਤੁਸੀਂ ਪ੍ਰਤੱਖ ਕਰਕੇ ਵਿਖਾ ਦਿੱਤਾ ਹੈ। ਗੁਰਬਾਣੀ ਦੇ ਵਿੱਚ ਸੱਚ ਲਿਖਿਆ ਹੈ, ਗੁਰਬਾਣੀ ਸੱਚੀ ਹੈ। ਸੱਚ ਸੁਣਾਇਸੀ ਸੱਚ ਕੀ ਬੇਲਾ, ਇਹਦੇ ਵਿੱਚ ਜੋ ਪਿਆਰਿਓ ਲਿਖਿਆ ਹੈ ਉਹ ਅਟੱਲ ਸੱਚਾਈ। ਧਾਹਾਂ ਮਾਰ ਕੇ ਰੋਇਆ ਸਾਈਂ ਮੀਆਂ ਮੀਰ, ਔਰ ਇਤਨਾ ਮਨ ਦੇ ਵਿੱਚ ਕ੍ਰੋਧ ਆਇਆ, ਕਿਉਂਕਿ ਉਹਨੂੰ ਕੋਈ ਰੋਕ ਟੋਕ ਨਹੀਂ ਸੀ ਪਿਆਰਿਓ। ਉਹਦਾ ਜਹਾਂਗੀਰ ਦੇ ਦਰਬਾਰ ਦੇ ਵਿੱਚ ਬੜਾ ਅਸਰ ਰਸੂਖ ਸੀ, ਪੁੱਜਿਆ ਪਹੁੰਚਿਆ ਫਕੀਰ ਸੀ। ਕਹਿਣ ਲੱਗਾ, ਸਾਹਿਬਾਂ, ਅਗਰ ਕਿਰਪਾ ਕਰੋ ਤਾਂ ਮੈਂ ਦਿੱਲੀ ਤੇ ਲਾਹੌਰ ਦੀ ਇੱਟ ਨਾਲ ਇੱਟ ਖੜਕਾ ਸਕਦਾ। ਸਤਿਗੁਰੂ ਕਹਿਣ ਲੱਗੇ, ਭਲਿਆ, ਇਹ ਇੱਟ ਨਾਲ ਇੱਟ ਖੜਕਾਉਣ ਦਾ ਨਹੀਂ, ਅਸੀਂ ਜ਼ਬਰ ਦਾ ਮੁਕਾਬਲਾ ਸਬਰ ਨਾਲ ਕਰਨਾ ਹੈ ਤੇ ਅਸੀਂ ਸਬਰ ਨਾਲ ਮੁਕਾਬਲਾ ਕਰਕੇ ਵਿਖਾਉਣਾ ਹੈ। ਸਤਿਗੁਰੂ ਕਹਿਣ ਲੱਗੇ, ਤੂੰ ਮੇਰੇ ਦਿਲ ਦੀ ਬੁੱਝੀ ਨਹੀਂ, ਮੈਂ ਬੁੱਝ ਲਈ ਆ ਤੇਰੇ ਅੰਦਰ ਦੀ। ਉਹ ਧਰਨੀਆਂ ਸੀ ਦੋ ਨੀਹਾਂ, ਇੱਕ ਸਿਦਕ ਤੇ ਇੱਕ ਹਰਮੰਦਰ ਦੀ। ਉਹ ਤੂੰ ਧਰੀ, ਇਹ ਮੈਂ ਧਰਾਂ। ਰਾਇ ਰਲ ਗਈ ਦੋਵਾਂ ਫਕੀਰਾਂ ਦੀ। ਵਿੱਥ ਇਹਨਾਂ ਵਿੱਚ ਕੋਈ ਲੱਗਦੀ ਨਹੀਂ, ਐਵੇਂ ਦਿਸਦੀ ਏ ਵਿੱਥ ਸਰੀਰਾਂ ਦੀ। ਪਹੁੰਚਿਆ ਹੋਇਆ ਫਕੀਰ ਹੈ, ਸਤਿਗੁਰਾਂ ਨੂੰ ਨਮਸਕਾਰ ਕਰਕੇ ਚਲਾ ਗਿਆ। ਹੁਣ ਜਿਸ ਵੇਲੇ ਸਤਿਗੁਰੂ ਇਸ ਗੱਲ ਨੂੰ ਨਹੀਂ ਮੰਨੇ, ਅਖੀਰਲਾ ਪੈਂਤੜਾ ਚੰਦੂ ਨੇ ਵਰਤਿਆ। ਕਹਿਣ ਲੱਗਾ, ਸੱਜਰੀ ਗਊ ਨੂੰ ਕਤਲ ਕਰੋ, ਸੱਜਰੀ ਗਊ ਦੀ ਕਤਲ ਕਰਕੇ ਉਹਦੀ ਖੱਲ ਲਾਹੋ, ਖੱਲ ਲਾਹ ਕੇ ਉਹਦੇ ਵਿੱਚ ਅਰਜਨ ਨੂੰ ਮੜ੍ਹਿਆ ਜਾਵੇਗਾ। ਜਿਵੇਂ ਜਿਵੇਂ ਖੱਲ ਸੁੱਕੇਗੀ, ਕੱਸ ਪਵੇਗਾ, ਆਪਣੇ ਆਪ ਮੰਨੇਗਾ। ਇਤਨੇ ਜਾਸਾ ਐਕਟ ਅਧੀਨ ਸਾਹਿਬ ਸ੍ਰੀ ਗੁਰੂ ਅਰਜਨ ਦੇਵ ਜੀ ਨੂੰ ਤਸੀਹੇ ਪਿਆਰੇ ਦਿੱਤੇ ਗਏ।
ਕਿਉਂ ਸ਼ਹੀਦੀ ਦਿਹਾੜਾ ਉਹਨਾਂ ਦਾ ਜਿਹੜਾ ਹੈ ਉਹ 30 ਤਰੀਕ ਨੂੰ ਆਵੇਗਾ ਪਿਆਰਿਓ।
ਪਰ ਉਸ ਤੋਂ ਪਹਿਲਾਂ ਜਿਹੜੀ ਗੁਰਿਆਈ ਹੈ ਸਿੱਖਾਂ ਦੇ ਰਾਹੀਂ, ਉਹ ਅੱਜ ਦੇ ਦਿਨ ਸਾਹਿਬ ਸ੍ਰੀ ਗੁਰੂ ਹਰਗੋਬਿੰਦ ਸਾਹਿਬ ਜੀ ਨੂੰ ਗੁਰਤਾ ਗੱਦੀ ਦੀ ਪ੍ਰਾਪਤੀ ਹੋ ਜਾਂਦੀ ਹੈ। ਜਿਸ ਵੇਲੇ ਇਹ ਹੁਕਮ ਹੋਇਆ ਕਿ ਗੁਰੂ ਅਰਜਨ ਸਾਹਿਬ ਨੂੰ ਖੱਲ ਦੇ ਵਿੱਚ ਮੜ੍ਹਿਆ ਜਾਏਗਾ, ਤੇ ਗੁਰੂ ਸਾਹਿਬ ਕਹਿਣ ਲੱਗੇ, ਤੂੰ ਆਪਣਾ ਜ਼ੋਰ ਲਾਣਾ ਸ਼ੁਰੂ ਕਰ ਲਿਆ, ਅਜ਼ਮਾਇਸ਼ ਕਰਨੀ, ਸਾਨੂੰ ਇੱਕ ਵਾਰ ਇਸ਼ਨਾਨ ਕਰਨ ਦੀ ਆਗਿਆ ਬਖਸ਼ੋ। ਸਰੀਰ ਤਾਂ ਬਿਲਕੁਲ ਪਹਿਲਾਂ ਹੀ ਨਿਰਮਲ ਹੋਇਆ ਪਿਆ ਪਿਆਰਿਓ। ਔਰ ਜਿਸ ਵੇਲੇ ਉਹ ਰਾਵੀ ਤੇ ਇਸ਼ਨਾਨ ਕਰਨ ਜਾਂਦੇ ਨੇ ਤੇ ਰਾਵੀ ਦੇ ਵਿੱਚ ਅਲੋਪ ਹੋ ਜਾਂਦੇ ਨੇ। ਸਾਹਿਬ ਸ੍ਰੀ ਗੁਰੂ ਅਰਜਨ ਦੇਵ ਜੀ ਦਾ ਸਰੀਰ ਨਹੀਂ ਸੀ ਮਿਲਿਆ। ਉਹ ਨਿਸੰਦੇਹ ਹੀ ਸਾਹਿਬ ਸ੍ਰੀ ਗੁਰੂ ਨਾਨਕ ਦੇਵ ਜੀ ਵਾਂਗੂ ਸੱਚਖੰਡ ਪਿਆਨਾ ਕਰ ਗਏ ਸੀ। ਔਰ ਅੱਜ ਦੇ ਦਿਨ ਛੇਵੇਂ ਪਾਤਸ਼ਾਹ ਸਾਹਿਬ ਸ੍ਰੀ ਗੁਰੂ ਹਰਗੋਬਿੰਦ ਸਾਹਿਬ ਜੀ ਨੂੰ ਗੁਰਤਾ ਗੱਦੀ ਪ੍ਰਾਪਤ ਹੋਈ, ਤਿਨਾਂ ਦਾ ਗੁਰਿਆਈ ਦਿਵਸ ਅੱਜ ਸਮੂਹ ਸੰਗਤਾਂ ਵੱਲੋਂ ਆਲ ਵਰਲਡ ਤੇ ਮਨਾਇਆ ਜਾਂਦਾ ਹੈ। ਸਤਿਗੁਰੂ ਸੱਚੇ ਪਾਤਸ਼ਾਹ ਜੀ ਕਿਰਪਾ ਕਰਨ, ਹੋਈਆਂ ਭੁੱਲਾਂ ਨੂੰ ਨਾ ਚਿਤਾਰਿਓ। ਗੱਜ ਕੇ ਫਤਿਹ ਦੀ ਸਾਂਝ ਪਾਈਏ ਜੀ।